ਔਰ ਜਥੇਦਾਰ ਸਾਹਿਬ ਨੇ ਉਹੀ ਗੱਲ ਜੋ ਪਹਿਲਾਂ ਸਾਨੂੰ ਕਹੀ ਸੀ, ਉਹਨਾਂ ਨੇ ਦੁਬਾਰਾ ਕਹੀ ਉਹੀ ਗੱਲ ਕਿ ਸਾਰੇ ਜਿਹੜੇ ਮੈਂਬਰ ਨੇ ਅੰਮ੍ਰਿਤਧਾਰੀ ਹੋਣੇ ਚਾਹੀਦੇ ਆ। ਸੋ ਜਿੰਨੇ ਅਸੀਂ ਆਏ ਅੰਮ੍ਰਿਤਧਾਰੀ ਸੀਗੇ ਔਰ ਉਹਨਾਂ ਨੇ ਵੀ ਗੱਲ ਕੀਤੀ ਕਿ ਜੇ ਕੋਈ ਅੰਮ੍ਰਿਤਧਾਰੀ ਕਿਸ ਨੇ ਕੋਈ ਅਵਗਿਆ ਕਿਸੇ ਕੋਲੋਂ ਹੋਈ ਹੈ ਤੇ ਭੁੱਲ ਬਖਸ਼ਾ ਲੇ ਆਪਣੀ, ਔਰ ਉਸ ਵਾਸਤੇ ਉਹਨਾਂ ਨੇ ਇਕਤਾਲੀ ਦਿਨ ਦਾ ਟਾਈਮ ਦਿੱਤਾ, ਜਿਹੜਾ ਕਿ ਮੈਂ ਕਿਹਾ ਪਹਿਲੀ ਸਪਟੈਂਬਰ ਬਣੇਗਾ। ਸੋ ਉਦੋਂ ਤੱਕ ਅਸੀਂ ਵੀ ਹੁਣ ਸਭ ਨੂੰ ਚਿੱਠੀ ਕਰ ਦਾਂਗੇ, ਮੈਂਬਰਸ ਨੂੰ ਟੈਲੀਫੋਨ ਵੀ ਕਰ ਦਾਂਗੇ। ਤੋ ਜਿੰਨੇ ਅ, ਦੂਜੀ ਇਹ ਵੀ ਗੱਲ ਹੈ ਕਿ ਜੇ ਕਿਸੇ ਨੇ ਭੁੱਲ ਬਖਸ਼ਾਉਣੀ ਹੈ ਆਪਣੀ ਔਰ ਦੁਬਾਰਾ ਅੰਮ੍ਰਿਤਪਾਨ ਕਰਨਾ, ਤਾਂ ਅਸੀਂ ਜਥੇਦਾਰ ਸਾਹਿਬ ਨੇ ਆਪ ਵੀ ਸੁਜੈਸਟ ਕੀਤਾ, ਅਸੀਂ ਵੀ ਬੇਨਤੀ ਕੀਤੀ ਕਿ ਚਾਹੇ ਸਾਡੇ ਗੁਰਦੁਆਰਾ ਸਾਹਿਬ ਉੱਥੇ ਚੀਫ ਖਾਲਸਾ ਦੀਵਾਨ ਦੇ ਆ ਕੇ ਉੱਥੇ ਪੰਜ ਪਿਆਰਾ ਸਾਹਿਬ ਆ ਕੇ ਸਾਨੂੰ ਸਾਰਾ ਕਰ ਜਾਣਗੇ।
ਅੱਜ ਮੁੱਖ ਮੰਤਰੀ ਸਾਹਿਬ ਵੀ ਪਹੁੰਚ ਰਹੇ ਆ, ਜਿਹੜਾ ਪਿਛਲੇ ਲੰਮੇ ਸਮੇਂ ਤੋਂ ਧਮਕੀਆਂ ਦਾ ਦੌਰ ਜਾਰੀ ਹੈ, ਤੁਸੀਂ ਵੀ ਇੱਕ ਵਾਰੀ ਆ ਚੁੱਕੇ ਹੋ, ਉਹਦੇ ਬਾਰੇ ਵੀ ਥੋੜਾ ਦੱਸੋ।
ਅ, ਦੇਖੋ, ਮੇਰੇ ਖਿਆਲ ਤੇ ਇਹ ਹੈ ਕਿ ਸਾਨੂੰ ਡਰਨਾ ਨਹੀਂ ਚਾਹੀਦਾ। ਸੋਸ਼ਲ ਮੀਡੀਆ ਤੋਂ ਸਾਨੂੰ ਡਰਨਾ ਨਹੀਂ ਚਾਹੀਦਾ। ਸੋਸ਼ਲ ਮੀਡੀਆ ਨੇ ਸਾਨੂੰ ਬਿਲਕੁਲ ਸ- ਸਹਿਮ ਗਏ ਆ, ਡਰ ਗਏ ਆ ਲੋਕ ਸਾਰੇ, ਤੇ ਨਹੀਂ ਡਰਨਾ ਚਾਹੀਦਾ। ਇਸ ਤਰ੍ਹਾਂ ਦੇ ਕੋਈ ਵੀ ਕੋਈ ਵੀ ਬੰਦਾ ਇਸ ਤਰ੍ਹਾਂ ਧਮਕੀ ਦੇ ਦੇਗਾ ਤੇ ਬੜੀ ਬੜੀ ਧਮਕੀਆਂ ਅ, ਅਸੀਂ ਸਹੀਆਂ ਨੇ। ਆਹ ਸਾਹਮਣੇ ਵੇਖੋ, ਬਾਬਾ ਗੁਰਬਖਸ਼ ਸਿੰਘ ਜੀ ਦੀ ਸਾਹਮਣੇ ਯਾਦ ਹੈ ਸਾਡੇ ਵਾਸਤੇ, ਕੀ ਸਿੱਖਾਂ ਨੇ ਖੜ੍ਹ ਕੇ ਤੇ ਅਹਿਮਦ ਸ਼ਾਹ ਅਬਦਾਲੀ ਦਾ ਸਾਹਮਣਾ ਕੀਤਾ ਸੀਗਾ। ਸੋ ਇਹ ਉਹ ਸਥਾਨ ਹੈ ਜਿੱਥੇ ਅ, ਜਿਨ੍ਹਾਂ ਸਾਨੂੰ ਹਿੰਮਤ ਦਿੱਤੀ ਹੈ, ਜਿਹਨੂੰ ਸਾਨੂੰ ਹੌਸਲਾ ਦਿੱਤਾ ਹੈ। ਔਰ ਕੱਲ੍ਹ ਮੈਂ ਆਪਣੇ ਪਿਤਾ ਜੀ ਕੋਲ ਬੈਠਾ ਸੀ, ਕਹਿੰਦੇ ਜਦੋਂ ਸਿੱਖ ਜਦੋਂ ਲੁਕਦੇ ਫਿਰਦੇ ਸੀ, ਜਦੋਂ ਇਹਨਾਂ ਕੋਲ ਖਾਣ ਨੂੰ ਨਹੀਂ ਸੀ ਹੁੰਦਾ, ਜਦੋਂ ਸਿਰਾਂ ਤੇ ਮੁੱਲ ਹੁੰਦੇ ਸੀ, ਉਦੋਂ ਇਹ ਵੱਧਦੇ ਸੀਗੇ। ਸੋ ਕੁਦਰਤੀ ਗੱਲ ਹੈ, ਜਦੋਂ ਵਿਪਰੀਤ ਸਥਿਤੀ ਆਉਂਦੀ ਉਦੋਂ ਸਿੱਖੀ ਜਿਹੜੀ ਹੈ ਵੱਧਦੀ ਫੁੱਲਦੀ ਹੈ। ਔਰ ਮੈਂ ਆਸ ਕਰਦਾ ਕਿ ਇਸ ਤਰ੍ਹਾਂ ਹੀ ਚੜ੍ਹਦੀ ਕਲਾ 'ਚ।
ਤੇ ਸੀਐਮ ਸਾਹਿਬ ਸੀਐਮ ਸਾਹਿਬ ਉਚੇਚੇ ਤੌਰ ਤੇ ਸੁਰੱਖਿਆ ਪ੍ਰਬੰਧਾਂ ਦਾ ਹੀ ਜਾਇਜ਼ਾ ਲੈਣ ਦੇ ਲਈ ਆ ਰਹੇ ਨੇ।
ਮੇਰੇ ਖਿਆਲ 'ਚ ਮੱਥਾ ਟੇਕਣ ਆ ਰਹੇ ਹੈ ਔਰ ਅ, ਸੁਰੱਖਿਆ ਪ੍ਰਬੰਧਾਂ ਦਾ ਵੀ ਉਹ ਡੈਫੀਨਿਟਲੀ ਜਾਇਜ਼ਾ ਲੈਣਗੇ ਔਰ ਅੱਜ ਆ ਰਹੇ ਬਾਰਾਂ ਇੱਕ ਵਜੇ ਮੇਰੇ ਖਿਆਲ ਆ ਰਹੇ ਨੇ।
ਸਰ, ਲਾਈਵ ਸਟਾਰਟ ਹੋਇਆ, ਇੱਕ ਵਾਰੀ ਅੱਜ ਦੀ ਮੀਟਿੰਗ ਬਾਰੇ ਦੁਬਾਰਾ ਦੱਸ ਦਿਓ ਜੀ ਪਲੀਜ਼।
ਅੱਜ ਜਿਹੜਾ ਤੁਹਾਡੇ ਵੱਲੋਂ ਪੱਖ ਰੱਖਿਆ ਗਿਆ ਉਹ ਲਿਖਤੀ ਰੂਪ ਦੇ ਵਿੱਚ?
ਤੋਂ ਸਟਾਰਟ ਹੋਈ ਸੀ।
ਮੈਂ ਇਹੀ ਕਹਿਣਾ ਚਾਹੁੰਦਾ ਕਿ ਜਥੇਦਾਰ ਸਾਹਿਬ ਅ, ਦੇ ਹੁਕਮ ਦੇ ਅਨੁਸਾਰ ਅਸੀਂ ਆਏ ਸੀਗੇ ਅਕਾਲ ਤਖਤ ਸਾਹਿਬ ਦੇ ਸੈਕਟਰੀਏਟ ਔਰ ਉਹਨਾਂ ਉਹੀ ਦੁਬਾਰਾ ਗੱਲ ਦੁਹਰਾਈ ਹੈ ਆਪਣੀ ਕਿ ਜਿਹੜੇ ਮੈਂਬਰ ਨੇ, ਕਿਉਂਕਿ ਅੰਮ੍ਰਿਤਧਾਰੀ ਹੋਣਾ ਲਾਜ਼ਮੀ ਹੈ, ਸਾਡੇ ਕਨਸਟੀਟਿਊਸ਼ਨ ਲਿਖਿਆ ਹੋਇਆ ਹੈ, ਤੇ ਕਹਿੰਦੇ ਜਿੰਨਾ ਕੋ ਅਵਗਿਆ ਹੋ ਗਈ ਹੈ ਉਹ ਆਪਣੀ ਸ਼ੁੱਧੀਕਰਨ ਕਰਾ ਲੈਣ ਦੁਬਾਰਾ।
ਹਾਂਜੀ।
ਸੋ ਉਹੀ ਅਸੀਂ ਮੈਂਬਰਸ ਨੂੰ ਜਾ ਕੇ ਇਹ ਗੱਲ ਕਨਵੇ ਕਰਾਂਗੇ ਤੇ ਜੇ ਕੋਈ
ਸਰ, ਕੋਈ ਲਿਸਟ ਵੀ ਸਾਂਝੀ ਕੀਤੀ ਗਈ ਕਿ ਕਿੰਨੇ ਅ, ਅੰਮ੍ਰਿਤਧਾਰੀ ਨੇ, ਕਿੰਨੇ?
ਇਸ ਤਰ੍ਹਾਂ ਕਿ ਅ, ਸਾਡੇ ਵੱਲੋਂ ਤਾਂ ਸਾਰੇ ਅੰਮ੍ਰਿਤਧਾਰੀ ਨੇ, ਕਿਉਂਕਿ ਸਭ ਨੇ ਸਾਨੂੰ ਪੂਰਾ ਪੂਰਾ ਫਾਰਮ ਹੁੰਦਾ ਉਹ ਭਰਿਆ ਹੋਇਆ ਹੈ, ਜਿਹਦੇ 'ਚ ਲਿਖਿਆ ਕਿ ਮੈਂ ਅੰਮ੍ਰਿਤਧਾਰੀ ਹਾਂ।
ਜੀ।
ਪਰ ਜ਼ਿੰਦਗੀ 'ਚ ਚੱਲਦਿਆਂ ਫਿਰਦਿਆਂ ਕੋਈ ਕਈ ਗਲਤੀਆਂ ਜ਼ਿੰਦਗੀ 'ਚ ਹੋ ਜਾਂਦੀਆਂ ਨੇ। ਸੋ ਨਵੇਂ ਸਿਰਿਓਂ ਸਾਡੀ ਵੀ ਉਹਨਾਂ ਨੂੰ ਇਹੀ ਬੇਨਤੀ ਰਹੇਗੀ, ਜਥੇਦਾਰ ਸਾਹਿਬ ਦਾ ਵੀ ਆਦੇਸ਼ ਹੈ ਕਿ ਉਹ ਆਪਣੀ ਸ਼ੁੱਧੀਕਰਨ ਦੁਬਾਰਾ ਕਰਾ ਲੈਣ।
ਜੀ, ਕੋਈ ਸਮਾਂ ਥੱਦ ਵੀ ਤੈਅ ਕੀਤੀ ਗਈ ਹੈ ਜੀ?
ਕਿੰਨੇ ਮੈਂਬਰ ਅੱਜ? ਇੱਕੀ ਇਕਤਾਲੀ ਦਿਨ ਦਾ ਟਾਈਮ ਦਿੱਤਾ ਹੈ, ਜਿਹੜਾ ਕਿ ਮੈਂ ਕਿਹਾ ਪਹਿਲੀ ਸਪ- ਪਹਿਲੀ ਸਪਟੈਂਬਰ ਬਣਦਾ।
ਪਹਿਲੀ ਸਤੰਬਰ ਤੱਕ ਸਾਰੇ ਤੁਸੀਂ ਮਤਲਬ ਇੱਕ ਵਾਰੀ ਫੇਰ ਕਾਲ ਦਿਓਗੇ ਸਾਰਿਆਂ ਨੂੰ?
ਅਸੀਂ ਸਭ ਨੂੰ ਕਨ ਅਸੀਂ ਸਭ ਨੂੰ ਕਨਵੇ ਕਰਾਂਗੇ ਔਰ ਸਭ ਨੂੰ ਸਮਝਾਵਾਂਗੇ ਗੱਲ ਤੇ ਮੇਰੇ ਖਿਆਲ ਸਭ ਠੀਕ ਹੋ ਜਾਏਗਾ।
ਅੱਜ ਕਿੰਨੇ ਮੈਂਬਰ ਤੁਹਾਡੇ ਆਏ ਜੀ ਇੱਥੇ?
ਅੱਜ ਅਸੀਂ ਸੀਗੇ ਐਗਜ਼ੈਕਟਿਵ ਦੇ ਵੀਹ ਮੈਂਬਰ ਸੀਗੇ ਸ਼ਾਇਦ, ਵੈਸੇ ਅਸੀਂ ਪੱਚੀ ਕੁ ਮੈਂਬਰ ਸੀਗੇ।
ਠੀਕ ਹੈ।
ਬਾਕੀ ਸਮੂਹ ਮੈਂਬਰਾਂ ਨੂੰ ਤਲਬ ਕੀਤਾ ਹੈ ਪੱਖ ਰੱਖਣ ਵਾਸਤੇ ਜਾਂ ਕੁਝ ਮੈਂਬਰਾਂ ਨੂੰ?
ਨਹੀਂ, ਉਹਨਾਂ ਨੇ ਐਗਜ਼ੈਕਟਿਵ ਮੈਂਬਰ ਸੱਦੇ ਸੀਗੇ, ਸੋ ਅਸੀਂ ਵੀਹ ਮੈਂਬਰ ਹਾਂ, ਸਾਰੇ ਆ ਕੇ ਨੀਅਰਲੀ ਕੋਈ chandigarh ਦੇ ਸੀ, ਕੋਈ ludhiana ਦੇ ਸੀਗੇ, ਕੋਈ ਸ਼ਾਇਦ delhi ਦਾ ਇੱਕ ਅੱਧਾ ਕਾਲਜ।
ਸੋ ਸਾਰੀ ਐਗਜ਼ੈਕਟਿਵ ਨਹੀਂ ਆਈ ਬਸ? ਤੁਸੀਂ ਅੱਜ ਭਰੋਸਾ ਦਵਾਇਆ ਕਿ ਸਾਰੀ ਮਤਲਬ ਚੀਫ਼ ਖ਼ਾਲਸਾ ਦੀਵਾਨ ਦੇ ਸਮੂਹ
ਜੀ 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 ਬਿਲਕੁਲ, ਭਰੋਸੇ ਵਾਲੀ ਗੱਲ ਨਹੀਂ ਹੈ ਤੇ ਕਰਨਾ ਹੈ ਤੇ ਸਾਡੇ ਸਾਡਾ ਫਰਜ਼ ਹੈ ਸਾਡਾ, ਕਿਉਂਕਿ ਸਾਡੀ ਕਨਸਟੀਟਿਊਸ਼ਨ ਕਹਿੰਦੀ ਕਿ ਸਾਰੇ ਅੰਮ੍ਰਿਤਧਾਰੀ ਹੋਣੇ ਚਾਹੀਦੇ ਆ। ਅੱਜ ਇਹ ਜ਼ਿੰਦਗੀ ਵਿੱਚ ਚੱਲਦੇ ਹਾਂ, ਕਿਸੇ ਨੇ ਕੋਈ ਜਿਵੇਂ ਦਾੜ੍ਹੀ ਦੀ ਗੱਲ ਕਰ ਰਹੇ ਸੀਗੇ ਕਿ ਵਾਲ ਰੰਗੇ ਹੋਣ ਜਾਂ ਕਰਲ ਕੀਤੇ ਹੋਣ, ਤਾਂ ਉਹਨੂੰ ਵੀ ਇਹੋ ਜਿਹਾ ਮੰਨਿਆ ਜਾਂਦਾ ਹੈ। ਸੋ ਉਹ ਵੀ ਠੀਕ ਕਰਕੇ ਤੇ ਪੁਰਖ ਵਿਛਾਉਣਾ।
ਹੁਣ ਤੁਸੀਂ ਸਾਰੇ ਮੈਂਬਰਾਂ ਨੂੰ ਕਨਵੇ ਕਰੋਗੇ?